ਉਧਰ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਨਾਲ ਜੁੜੀ ਹੋਈ ਅਹਿਮ ਖਬਰ ਹੈ। ਗਵਾਹੀ ਦੇਣ ਦੇ ਲਈ ਸਿੱਧੂ ਮੂਸੇਵਾਲਾ ਦੇ ਸਾਥੀ ਨਹੀਂ ਪਹੁੰਚੇ। ਜਿਸ ਵਕਤ ਪਿੰਡ ਜਵਾਹਰਕੇ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਕਤਲ ਕਰ ਦਿੱਤਾ ਗਿਆ ਸੀ, ਥਾਰ ਗੱਡੀ ਦੇ ਵਿੱਚ ਗੋਲੀਆਂ ਮਾਰ ਕੇ ਸਿੱਧੂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਉਸ ਮੌਕੇ ਉਸ ਥਾਰ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਦੋ ਦੋਸਤ ਵੀ ਸਵਾਰ ਸਨ, ਜੋ ਕਿ ਗਵਾਹੀ ਦੇਣ ਦੇ ਲਈ ਅਦਾਲਤ ਦੇ ਵਿੱਚ ਨਹੀਂ ਪਹੁੰਚੇ। ਕਾਰਨ ਕੀ ਹੈ, ਹਾਲੇ ਇਹਦਾ ਪਤਾ ਨਹੀਂ ਲੱਗ ਸਕਿਆ, ਪਰ ਫਿਲਹਾਲ ਅੱਜ ਗਵਾਹੀ ਦੇ ਲਈ ਉਹਨਾਂ ਨੂੰ ਅਦਾਲਤ ਦੇ ਵਿੱਚ ਬੁਲਾਇਆ ਗਿਆ ਸੀ। ਤੇ ਗੁਰਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਇਹ ਸਿੱਧੂ ਦੇ ਦੋ ਸਾਥੀ ਸੀਗੇ ਜੋ ਉਸ ਦੇ ਨਾਲ ਉਸ ਦਿਨ ਮੌਜੂਦ ਸੀਗੇ, ਪਰ ਉਹ ਗਵਾਹੀ ਦੇਣ ਨਹੀਂ ਆਏ। ਹੁਣ ਮਾਨਸਾ ਕੋਰਟ ਦੇ ਵੱਲੋਂ 26 ਜੁਲਾਈ ਨੂੰ ਦੁਬਾਰਾ ਸੁਣਵਾਈ ਕੀਤੀ ਜਾਏਗੀ ਤੇ ਬਲਕੌਰ ਸਿੰਘ ਨੂੰ ਬਤੌਰ ਗਵਾਹ ਪੇਸ਼ ਹੋਣ ਦੇ ਲਈ ਆਖਿਆ ਗਿਆ। ਸੁਮਿਤ ਸੇਠੀ ਸਾਡੇ ਨਾਲ ਜੁੜੇ ਹੈ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਸੁਮਿਤ, ਕੀ ਪਤਾ ਲੱਗ ਸਕਿਆ ਕਿ ਇਹ ਜੋ ਦੋ ਦੋਸਤ ਸੀਗੇ ਸਿੱਧੂ ਦੇ, ਇਹ ਆਖਰਕਾਰ ਕਿਉਂ ਨਹੀਂ ਆਏ? ਇਸ ਦੇ ਪਿੱਛੇ ਕੋਈ ਵਜ੍ਹਾ ਉਹਨਾਂ ਨੇ ਦੱਸੀ ਹੈ?
ਬਿਲਕੁਲ ਜਤਿੰਦਰ, ਗੱਲ ਕਰ ਲਈਏ ਸਿੱਧੂ ਦੇ ਦੋ ਦੋਸਤ, ਜਦੋਂ 29 ਮਈ ਨੂੰ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਤਾਂ ਉਸਦੇ ਦੋ ਦੋਸਤ ਗੁਰਵਿੰਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਉਸਦੇ ਨਾਲ ਥਾਰ ਦੇ ਵਿੱਚ ਮੌਜੂਦ ਸਨ। ਤਾਂ ਉਸ ਤੋਂ ਬਾਅਦ ਪਿਛਲੀ ਸੁਣਵਾਈ ਪਿਛਲੀ 20 ਮਈ ਨੂੰ ਜੋ ਸਿੱਧੂ ਮੂਸੇਵਾਲਾ ਕਤਲ ਕੇਸ ਦੇ ਵਿੱਚ ਤਰੀਕ ਸੀ, ਤਾਂ ਉਸ ਤੇ ਵੀ ਉਹਨਾਂ ਦੋਨਾਂ ਨੂੰ ਬੁਲਾਇਆ ਸੀ, ਤਾਂ ਉਹਨਾਂ ਨੇ ਸਿਹਤ ਦੇ ਆਧਾਰ ਦੇ ਉੱਤੇ ਵੀ ਬਿਮਾਰੀ ਦੇ ਆਧਾਰ ਦੇ ਉੱਤੇ ਉਹਨਾਂ ਨੇ ਛੁੱਟੀ ਲੈ ਲਈ ਸੀ। ਤਾਂ ਉਸ ਤੋਂ ਬਾਅਦ ਕੱਲ ਜੋ ਪੇਸ਼ੀ ਸੀ, ਕੱਲ 5 ਜੁਲਾਈ ਨੂੰ ਉਹਨਾਂ ਦੀ ਫੇਰ ਪੇਸ਼ੀ ਸੀ, ਤਾਂ ਕੱਲ ਵੀ ਉਹ ਜੋ ਦੋ ਮੁੱਖ ਗਵਾਹ ਉਹ ਕੋਰਟ ਦੇ ਵਿੱਚ ਨਹੀਂ ਆਏ ਤੇ ਨਾ ਹੀ ਜੋ ਮੁੱਖ ਆਰੋਪੀ ਆ ਉਹ ਆਇਆ, ਕਿਉਂਕਿ ਕੱਲ ਕੋਰਟ ਨੇ ਮੁੱਖ ਆਰੋਪੀਆਂ ਨੂੰ ਤੇ ਗਵਾਹਾਂ ਨੂੰ ਬੁਲਾਇਆ ਸੀ, ਤਾਂ ਕੱਲ ਕੋਈ ਵੀ ਕੋਰਟ ਦੇ ਵਿੱਚ ਨਹੀਂ ਪਹੁੰਚ ਚੁੱਕਿਆ। ਪਰ ਇਸ ਦਾ ਪਿਛਲਾ ਕਾਰਨ ਨਹੀਂ ਹਲੇ ਤੱਕ ਨਿਕਲ ਕੇ ਸਾਹਮਣੇ ਆਇਆ, ਨਾ ਹੀ ਉਹਨਾਂ ਨਾਲ ਕੋਈ ਗੱਲਬਾਤ ਹੋ ਸਕੀ ਹੈ ਗੁਰਪ੍ਰੀਤ ਨਾਲ ਜਾਂ ਗੁਰਵਿੰਦਰ ਦੇ ਨਾਲ।
ਪਰਿਵਾਰ ਨੇ ਇਸ ਦੇ ਉੱਤੇ ਕੋਈ ਆਪਣਾ ਪ੍ਰਤੀਕਰਮ ਦਿੱਤਾ ਹੈ ਕਿ ਜੋ ਨਹੀਂ ਪਹੁੰਚੇ ਤਾਂ ਉਹਨਾਂ ਦੇ ਨਾਲ ਕੋਈ ਰਾਬਤਾ ਹੋਇਆ ਹੋਵੇ?
ਨਹੀਂ, ਹਾਲੇ ਤੱਕ ਪਰਿਵਾਰ ਨੇ ਵੀ ਇਸ ਦੇ ਉੱਤੇ ਆਪਦਾ ਕੋਈ ਪ੍ਰਤੀਕਰਮ ਨਹੀਂ ਦਿੱਤਾ। ਜਲਦ ਹੀ ਜਦੋਂ ਵੀ ਸਿੱਧੂ ਮੂਸੇਵਾਲੇ ਦੇ ਪਿਤਾ ਇਸ ਦੇ ਬਾਰੇ ਗੱਲਬਾਤ ਕਰ ਸਕਦੇ ਆ, ਪਰ ਹਾਲੇ ਤੱਕ ਇਸ ਨੂੰ ਲੈ ਕੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕੋਈ ਗੱਲਬਾਤ ਨਹੀਂ ਕੀਤੀ। ਸਿੱਧੂ ਮੂਸੇਵਾਲੇ ਦੇ ਪਿਤਾ ਲਗਾਤਾਰ ਸਾਰੀਆਂ ਪੇਸ਼ੀਆਂ ਦੇ ਉੱਤੇ ਆ ਰਹੇ ਆ, ਗਵਾਹ ਕਿਉਂ ਨਹੀਂ ਆ ਰਹੇ, ਇਸ ਦੇ ਉੱਤੇ ਵੱਡਾ ਸਵਾਲ ਵੀ ਖੜਾ ਹੁੰਦਾ ਹੈ, ਕਿਉਂਕਿ ਕਿਤੇ ਨਾ ਕਿਤੇ ਜੇ ਗੱਲ ਕਰ ਲਈ ਤਾਂ ਗਵਾਹਾਂ ਨੂੰ ਡਰ ਦੀ ਗੱਲ ਹੈ ਜਾਂ ਕੀ ਗੱਲ ਹੈ, ਤਾਂ ਇਸ ਤੋਂ ਬਾਅਦ ਜੋ ਗਵਾਹ ਆਉਣਗੇ ਜਾਂ ਉਹਨਾਂ ਨਾਲ ਗੱਲਬਾਤ ਹੋਊਗੀ ਤਾਂ ਉਸ ਤੋਂ ਬਾਅਦ ਹੀ ਪਤਾ ਲੱਗ ਸਕੇਗਾ।
ਠੀਕ ਹੈ ਸੁਮਿਤ, ਜਾਣਕਾਰੀ ਦੇ ਲਈ ਧੰਨਵਾਦ। ਤਾਂ ਮਾਨਸਾ ਕੋਰਟ ਦੇ ਵਿੱਚ ਪੇਸ਼ੀ ਸੀ, ਪਰ ਇਸ ਪੇਸ਼ੀ ਦੇ ਦੌਰਾਨ ਗਵਾਹ ਪੇਸ਼ ਨਹੀਂ ਹੋਏ। ਉਹਨਾਂ ਦੇ ਵੱਲੋਂ ਗਵਾਹੀ ਜਿਹੜੀ ਉਹ ਨਹੀਂ ਦਿੱਤੀ ਗਈ। ਪਿਛਲੀ ਤਰੀਕ ਦੇ ਉੱਤੇ ਵੀ ਉਹ ਨਹੀਂ ਪਹੁੰਚੇ ਸੀ। ਉਧਰ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਨਾਲ ਜੁੜੀ ਹੋਈ ਅਹਿਮ ਖਬਰ ਹੈ। ਗਵਾਹੀ ਦੇਣ ਦੇ ਲਈ ਸਿੱਧੂ ਮੂਸੇਵਾਲਾ ਦੇ ਸਾਥੀ ਨਹੀਂ ਪਹੁੰਚੇ। ਜਿਸ ਵਕਤ ਪਿੰਡ ਜਵਾਹਰਕੇ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਕਤਲ ਕਰ ਦਿੱਤਾ ਗਿਆ ਸੀ, ਥਾਰ ਗੱਡੀ ਦੇ ਵਿੱਚ ਗੋਲੀਆਂ ਮਾਰ ਕੇ ਸਿੱਧੂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਉਸ ਮੌਕੇ ਉਸ ਥਾਰ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਦੋ ਦੋਸਤ ਵੀ ਸਵਾਰ ਸਨ, ਜੋ ਕਿ ਗਵਾਹੀ ਦੇਣ ਦੇ ਲਈ ਅਦਾਲਤ ਦੇ ਵਿੱਚ ਨਹੀਂ ਪਹੁੰਚੇ। ਕਾਰਨ ਕੀ ਹੈ, ਹਾਲੇ ਇਹਦਾ ਪਤਾ ਨਹੀਂ ਲੱਗ ਸਕਿਆ, ਪਰ ਫਿਲਹਾਲ ਅੱਜ ਗਵਾਹੀ ਦੇ ਲਈ ਉਹਨਾਂ ਨੂੰ ਅਦਾਲਤ ਦੇ ਵਿੱਚ ਬੁਲਾਇਆ ਗਿਆ ਸੀ। ਤੇ ਗੁਰਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਇਹ ਸਿੱਧੂ ਦੇ ਦੋ ਸਾਥੀ ਸੀਗੇ ਜੋ ਉਸ ਦੇ ਨਾਲ ਉਸ ਦਿਨ ਮੌਜੂਦ ਸੀਗੇ, ਪਰ ਉਹ ਗਵਾਹੀ ਦੇਣ ਨਹੀਂ ਆਏ। ਹੁਣ ਮਾਨਸਾ ਕੋਰਟ ਦੇ ਵੱਲੋਂ 26 ਜੁਲਾਈ ਨੂੰ ਦੁਬਾਰਾ ਸੁਣਵਾਈ ਕੀਤੀ ਜਾਏਗੀ ਤੇ ਬਲਕੌਰ ਸਿੰਘ ਨੂੰ ਬਤੌਰ ਗਵਾਹ ਪੇਸ਼ ਹੋਣ ਦੇ ਲਈ ਆਖਿਆ ਗਿਆ। ਸੁਮਿਤ ਸੇਠੀ ਸਾਡੇ ਨਾਲ ਜੁੜੇ ਹੈ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਸੁਮਿਤ, ਕੀ ਪਤਾ ਲੱਗ ਸਕਿਆ ਕਿ ਇਹ ਜੋ ਦੋ ਦੋਸਤ ਸੀਗੇ ਸਿੱਧੂ ਦੇ, ਇਹ ਆਖਰਕਾਰ ਕਿਉਂ ਨਹੀਂ ਆਏ? ਇਸ ਦੇ ਪਿੱਛੇ ਕੋਈ ਵਜ੍ਹਾ ਉਹਨਾਂ ਨੇ ਦੱਸੀ ਹੈ?
ਬਿਲਕੁਲ ਜਤਿੰਦਰ, ਗੱਲ ਕਰ ਲਈਏ ਸਿੱਧੂ ਦੇ ਦੋ ਦੋਸਤ, ਜਦੋਂ 29 ਮਈ ਨੂੰ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਤਾਂ ਉਸਦੇ ਦੋ ਦੋਸਤ ਗੁਰਵਿੰਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਉਸਦੇ ਨਾਲ ਥਾਰ ਦੇ ਵਿੱਚ ਮੌਜੂਦ ਸਨ। ਤਾਂ ਉਸ ਤੋਂ ਬਾਅਦ ਪਿਛਲੀ ਸੁਣਵਾਈ ਪਿਛਲੀ 20 ਮਈ ਨੂੰ ਜੋ ਸਿੱਧੂ ਮੂਸੇਵਾਲਾ ਕਤਲ ਕੇਸ ਦੇ ਵਿੱਚ ਤਰੀਕ ਸੀ, ਤਾਂ ਉਸ ਤੇ ਵੀ ਉਹਨਾਂ ਦੋਨਾਂ ਨੂੰ ਬੁਲਾਇਆ ਸੀ, ਤਾਂ ਉਹਨਾਂ ਨੇ ਸਿਹਤ ਦੇ ਆਧਾਰ ਦੇ ਉੱਤੇ ਵੀ ਬਿਮਾਰੀ ਦੇ ਆਧਾਰ ਦੇ ਉੱਤੇ ਉਹਨਾਂ ਨੇ ਛੁੱਟੀ ਲੈ ਲਈ ਸੀ। ਤਾਂ ਉਸ ਤੋਂ ਬਾਅਦ ਕੱਲ ਜੋ ਪੇਸ਼ੀ ਸੀ, ਕੱਲ 5 ਜੁਲਾਈ ਨੂੰ ਉਹਨਾਂ ਦੀ ਫੇਰ ਪੇਸ਼ੀ ਸੀ, ਤਾਂ ਕੱਲ ਵੀ ਉਹ ਜੋ ਦੋ ਮੁੱਖ ਗਵਾਹ ਉਹ ਕੋਰਟ ਦੇ ਵਿੱਚ ਨਹੀਂ ਆਏ ਤੇ ਨਾ ਹੀ ਜੋ ਮੁੱਖ ਆਰੋਪੀ ਆ ਉਹ ਆਇਆ, ਕਿਉਂਕਿ ਕੱਲ ਕੋਰਟ ਨੇ ਮੁੱਖ ਆਰੋਪੀਆਂ ਨੂੰ ਤੇ ਗਵਾਹਾਂ ਨੂੰ ਬੁਲਾਇਆ ਸੀ, ਤਾਂ ਕੱਲ ਕੋਈ ਵੀ ਕੋਰਟ ਦੇ ਵਿੱਚ ਨਹੀਂ ਪਹੁੰਚ ਸਕਿਆ। ਪਰ ਇਸ ਦਾ ਪਿਛਲਾ ਕਾਰਨ ਨਹੀਂ ਹਲੇ ਤੱਕ ਨਿਕਲ ਕੇ ਸਾਹਮਣੇ ਆਇਆ, ਨਾ ਹੀ ਉਹਨਾਂ ਨਾਲ ਕੋਈ ਗੱਲਬਾਤ ਹੋ ਸਕੀ ਹੈ ਗੁਰਪ੍ਰੀਤ ਨਾਲ ਜਾਂ ਗੁਰਵਿੰਦਰ ਦੇ ਨਾਲ।
ਪਰਿਵਾਰ ਨੇ ਇਸ ਦੇ ਉੱਤੇ ਕੋਈ ਆਪਣਾ ਪ੍ਰਤੀਕਰਮ ਦਿੱਤਾ ਹੈ ਕਿ ਜੋ ਨਹੀਂ ਪਹੁੰਚੇ ਤਾਂ ਉਹਨਾਂ ਦੇ ਨਾਲ ਕੋਈ ਰਾਬਤਾ ਹੋਇਆ ਹੋਵੇ?
ਨਹੀਂ, ਹਾਲੇ ਤੱਕ ਪਰਿਵਾਰ ਨੇ ਵੀ ਇਸ ਦੇ ਉੱਤੇ ਆਪਦਾ ਕੋਈ ਪ੍ਰਤੀਕਰਮ ਨਹੀਂ ਦਿੱਤਾ। ਜਲਦ ਹੀ ਜਦੋਂ ਵੀ ਸਿੱਧੂ ਮੂਸੇਵਾਲੇ ਦੇ ਪਿਤਾ ਇਸ ਦੇ ਬਾਰੇ ਗੱਲਬਾਤ ਕਰ ਸਕਦੇ ਆ, ਪਰ ਹਾਲੇ ਤੱਕ ਇਸ ਨੂੰ ਲੈ ਕੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕੋਈ ਗੱਲਬਾਤ ਨਹੀਂ ਕੀਤੀ। ਸਿੱਧੂ ਮੂਸੇਵਾਲੇ ਦੇ ਪਿਤਾ ਲਗਾਤਾਰ ਸਾਰੀਆਂ ਪੇਸ਼ੀਆਂ ਦੇ ਉੱਤੇ ਆ ਰਹੇ ਆ, ਗਵਾਹ ਕਿਉਂ ਨਹੀਂ ਆ ਰਹੇ, ਇਸ ਦੇ ਉੱਤੇ ਵੱਡਾ ਸਵਾਲ ਵੀ ਖੜਾ ਹੁੰਦਾ ਹੈ, ਕਿਉਂਕਿ ਕਿਤੇ ਨਾ ਕਿਤੇ ਜੇ ਗੱਲ ਕਰ ਲਈ ਤਾਂ ਗਵਾਹਾਂ ਨੂੰ ਡਰ ਦੀ ਗੱਲ ਹੈ ਜਾਂ ਕੀ ਗੱਲ ਹੈ, ਤਾਂ ਇਸ ਤੋਂ ਬਾਅਦ ਜੋ ਗਵਾਹ ਆਉਣਗੇ ਜਾਂ ਉਹਨਾਂ ਨਾਲ ਗੱਲਬਾਤ ਹੋਊਗੀ ਤਾਂ ਉਸ ਤੋਂ ਬਾਅਦ ਹੀ ਪਤਾ ਲੱਗ ਸਕੇਗਾ।
ਠੀਕ ਹੈ ਸੁਮਿਤ, ਜਾਣਕਾਰੀ ਦੇ ਲਈ ਧੰਨਵਾਦ। ਤਾਂ ਮਾਨਸਾ ਕੋਰਟ ਦੇ ਵਿੱਚ ਪੇਸ਼ੀ ਸੀ, ਪਰ ਇਸ ਪੇਸ਼ੀ ਦੇ ਦੌਰਾਨ ਗਵਾਹ ਪੇਸ਼ ਨਹੀਂ ਹੋਏ। ਉਹਨਾਂ ਦੇ ਵੱਲੋਂ ਗਵਾਹੀ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਪਿਛਲੀ ਤਰੀਕ ਦੇ ਉੱਤੇ ਵੀ ਉਹ ਨਹੀਂ ਪਹੁੰਚੇ ਸੀ।